ਕੀ ਨਾ ਹੀ ਤਾ ਮੇਰਾ ਨਾਮ ਜਸਪਾਲ ਸਿੰਘ ਜੀ ਇਹ ਕਿਹੜਾ ਫਟਾ ਹਰਦੌਰਵਾਲ ਦਾ ਹੁਣ ਕਿੱਥੇ ਰਹ ਰਹੇ ਫਤਿਹਗੜ ਜੂੜੀਆਂ ਜੀ ਜਸਪਾਲ ਸਿੰਘ ਜੀ ਇਹ ਕਿਸ ਤਰ੍ਹਾਂ ਦੇ ਏਜੰਟ ਦਾ ਗੱਲ ਹੋਏ ਕਿਸ ਤਰ੍ਹਾਂ ਤੁਸੀਂ ਪਹੁੰਚੇ ਯੂ ਐਸ ਏ ਮੈਂ ਯੂ ਐਸ ਏ ਜੇ ਤੋ ਇੱਥੋਂ ਗਿਆ ਹਿੱਗਾ ਏਜੰਟ ਨਾਲ ਗੱਲ ਹੋਈ ਗਏ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਹੁਣ ਇਹ ਪੈਸਿਆਂ ਦੀ ਗੱਲ ਮੇਰੀ 30 ਲੱਖ ਚ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਣਾ ਪੰਜਾਬ ਚ ਫਰੇ ਘੁੰਮ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਨਾ ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਅੱਛਾ ਫਿਰ ਉਹਨੇ ਆਪਣਾ ਪਿਆਰ ਬਦਲ ਲਿਆ ਕਿਉਂਕਿ ਨਹੀਂ ਹਾਂਜੀ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤਾਂ ਕਹਿੰਦਾ ਸੀ ਵੀ ਤੈਨੂੰ ਉੱਥੇ ਤੇ ਮੈਂ ਬਾਈਏ ਰਹੀ ਗਿਆ ਸੀ ਬ੍ਰਾਜ਼ਿਲ ਤੱਕ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਂ ਇਹ ਕਦੋਂ ਗਏ ਸੀ ਤੁਸੀਂ ਮੈਂ 24 ਸਤੰਬਰ ਗਿਆ ਸੀ ਛੇਵੇਂ ਮਹੀਨੇ 2024 ਇਹ ਛੇਵੇਂ ਮਹੀਨੇ ਮਰਦ ਦੇ ਲਿਆ ਮੈਂ यूएसए ਕੋਲ ਪਹੁੰਚਿਆ ਮੈਂ 24 1 ਜਨਵਰੀ ਦੇ 25 ਦੇ ਉੱਤੇ ਬਾਰਡਰ ਕ੍ਰਾਸ ਕੀਤਾ ਹਾਂਜੀ ਬਾਰਡਰ ਕ੍ਰਾਸ ਕੀਤਾ ਤੇ यूएसए ਗਿਆ ਕਿੰਨੇ ਦਿਨ ਹੋਏ ਮੈਂ 11 ਦਿਨ ਬਾਅਦ ਉਹਨੇ ਵਾਪਸ ਭੇਜਿਆ 11 ਦਿਨ ਹੋਏ ਉੱਥੇ ਤਾਂ ਅਰੈਸਟ ਕਰ ਲਿਆ ਹਾਂਜੀ ਅਰੈਸਟ ਕਰ ਲਿਆ ਹਾਂਜੀ ਬਾਰਡਰ ਪਟੋਲ ਹਾਂ ਸਾਡਾ ਪਟੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨਾਂ 11 ਦਿਨ ਰੱਖਿਆ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੰਡੀਆ ਭੇਜਣ ਲੱਗੇ ਸਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਫਲੈਟ ਚ ਬਾਹਰ ਤੇ ਜਾ ਦੋਦੋ ਪਟੋਲ ਉਦੋਂ ਪਤਾ ਲੱਗਾ ਵੀ ਇੰਡੀਆ ਦੱਸਿਆ ਮੈਂ ਤੁਹਾਨੂੰ ਨਹੀਂ ਨਹੀਂ ਦੱਸਿਆ ਨਹੀਂ ਕੋਈ ਜੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਈ ਉਹ ਜਦੋਂ ਮੰਨ ਲਓ ਵੀ ਉਹਨਾਂ ਨੇ ਹਨ ਨੂੰ ਪਲੇਨ ਚ ਭਾਲਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਈ ਇਹ ਸੋਚਿਆ ਵੀ ਦੂਜੀ ਚੌਕੀ ਤੇ ਜਾਂ ਮੰਨ ਲਓ ਕਿ ਕੈਂਪ ਚ ਲੈ ਕੇ ਚੱਲੇ ਤੇ ਬਾਅਦ ਚ ਉਹਨਾਂ ਜਿਹੜਾ ਪੁਲਿਸ ਅਫਸਰ ਹੀ ਉਹਨਾਂ ਨੇ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹੋ ਹਨ ਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ ਇਹ ਪੈਰਾਂ ਨੂੰ ਬੀੜੀਆਂ ਪੈਰਾਂ ਨੂੰ ਬੀੜੀਆਂ ਹਾਂਜੀ ਅੱਛਾ ਤੇ ਉਹ ਇੱਥੇ ਆ ਕੇ ਪਤਾ ਲੱਗਿਆ ਕਿ ਹੱਥ ਘੜੀਆਂ ਤੇ ਬੀੜੀਆਂ ਤੁਹਾਨੂੰ ਇਹ ਇੰਡੀਆ ਚ ਆਣ ਕੇ ਕੋਈ ਹਾਂਜੀ ਇੰਡੀਆ ਜਾ ਕੇ ਕੋਈ ਕਿਤੇ ਰਾਜਾ ਸਾਹਿਬੀ ਵਰਤ ਜੋ ਰਾਜਾ ਸਾਹਿਬੀ ਉੱtre ਉੱਥੇ ਪਤਾ ਲੱਗਾ ਵੀ ਇਹ ਸਾਰਾ ਨੇ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਸੀ ਵੀ ਹਿੰਦਿਆ ਜਾ ਰਹੇ ਆ ਪਰ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਆ ਤੇ ਇੱਥੇ ਆ ਕੇ ਪਤਾ ਲੱਗਾ ਇਹ ਫਿਰ ਤੇੜੀਆਂ ਇੱਥੇ ਖੋਲੀਆਂ ਹਾਂਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਤੇ ਜਦੋਂ ਤੁਸੀਂ ਉੱਤੇ ਕਿਸ ਤਰ੍ਹਾਂ ਦਾ ਹਾਵ-ਭਾਵ ਲੱਗਾ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਅੰਦਰੋਂ ਟੁੱਟ ਜਾਂਦਾ ਇੱਕ ਵਾਰ ਫਿਰ ਸਾਡੇ ਨਾਲ ਕੀ ਚੱਕਰ ਬਣ ਗਿਆ ਹਾਂ ਕੰਨ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ ਹਾਂਜੀ ਬਹੁਤ ਲੱਗਾ ਹੈ ਸਾਰਾ ਪੈਸੇ ਦਾ ਇੰਤਜ਼ਾਮ ਕਿੱਥੋਂ ਹੋਇਆ ਸੀ ਜਰਾ ਇੱਕ ਵਾਰ ਪੈਸੇ ਦਾ ਇੰਤਜ਼ਾਮ ਐਡਾ ਸੱਜਣਾ ਮਿੱਤਰਾਂ ਕੋ ਫੜ ਕੇ ਜਿੰਕੋ ਜੀ ਜੀ ਪੜ੍ਹਨੇ ਪੁੜੀਆਂ ਹਮਰੇ ਹਾਂ ਜੋ ਵੀ ਹੋਇਆ ਕਿੰਨੂੰ ਲਾ ਕੇ ਕੀ ਕਹਿੰਦੀ ਬਹੁਤ ਮਾੜਾ ਹੋਇਆ ਠੀਕ ਐ ਸਾਡੀ ਦਾ ਦੋਸ਼ ਕਿਨੂੰ ਦਿੰਦੇ ਦੋਸ਼ ਤੇ ਜੰਟ ਨੂੰ ਦਿੰਦੇ ਇਹ ਕੋਈ ਆਪਣੀ ਕਿਸਮਤ ਨੂੰ ਜੇਪਰ ਹੀ ਪਹਿਲਾਂ ਆਪਾਂ ਮਹਾਰਾ ਸਾਹਿਬ ਦਾ ਸ਼ੁਕਰ ਕਰਦੇ ਆਂ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਏਜੰਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋੋਂ ਇਹੋ ਮੰਗ ਕਰਦੇ ਆਂ ਵੀ ਜਿਹੜੇ ਸਾਡੇ ਇਨੀ ਮਿਹਨਤ ਦੇ ਪੈਸੇ ਕੋਈ ਅਸੀਂ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਤੇ ਪੈਸੇ ਲਾਏ ਨੇ ਤੇ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਵੀ ਰਕਮ ਲਈ ਆਪਾਂ ਸਰਕਾਰ ਕੋਲ ਮੰਗ ਕਰਦੇ ਆਂ ਤੇ ਏਜੰਟ ਉਰ ਤੇ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ ਦੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤਰ ਅੱਜ ਤੁਸੀਂ ਆਪਣੇ ਘਰ ਆਇਆ <muchin> कोई गल नहीं एजेंट ने इतना धोखा ਕੀਤਾ ਕੋਈ ਗੱਲ ਨਹੀਂ ਜੋ ਵੀ ਮਨ ਕੋਈ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਵੀ ਕੋਈ ਗੱਲ ਨਹੀਂ ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਸ਼ੁਕਰ ਹੈ ਬੇਟਾ ਪਾਪਾ ਆਏ ਤਾਂ ਕਿਸ ਤਰ੍ਹਾਂ ਲੱਗ ਰਿਹਾ ਵਧੀਆ ਫੀਲ ਹੋ ਰਿਹਾ ਬਹੁਤ ਖੁਸ਼ੀ ਹੈ ਹਾਂਜੀ ਕੀਤਾ ਕਰ ਹਾਂਜੀ